ਤਾਂ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਤੇ। ਜੇਕਰ ਤੁਸੀਂ ਵੀ ਐਡ ਕਰਵਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬੈੜ ਦਿਖਾਉਣ ਜਾ ਰਹੇ ਹਾਂ, ਪਲੂਣ ਬੱਸੀ ਦਿਖਾਉਣ ਜਾ ਰਹੇ ਹਾਂ। ਇਹ ਫੋਰ ਸੇਲ ਹੈ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਅਰਸ਼ ਹੈ ਮੇਰਾ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ ਪੈ ਗਿਆ, ਠੀਕ ਹੈ ਜੀ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਹੈਗਾ 62835 66124।
628।
835 66124।
ਠੀਕ ਹੈ ਜੀ। ਜਿਹੜੀ ਆਪਾਂ ਆਹ ਦੇਖ ਰਹੇ ਹਾਂ ਜੀ, ਕਿਵੇਂ ਸੂਈ ਸੂਈ ਹੈ ਜੀ?
ਇਹ ਬੈੜ ਜੀ ਪਹਿਲੇ ਸੂਏ ਆ, ਮੂੰਹੋਂ ਖੀਰੀ ਆ।
ਠੀਕ ਹੈ ਜੀ। ਦੰਦੋਂ ਖੀਰੀ ਹੈ, ਠੀਕ ਹੈ ਜੀ।
ਹਾਂਜੀ, ਦੰਦਾਂ ਤੋਂ ਖੀਰੀ ਆ।
ਠੀਕ ਹੈ ਜੀ।
ਹਾਂਜੀ।
ਪਿੱਛੇ ਕੀ ਆ ਗਿਆ ਜੀ ਇਹਦੇ?
ਪਿੱਛੇ ਆ ਬੱਛੀ ਆ, ਸੈਕਸਡ ਸੀਮਨ ਦੀ ਆ, ਰਮਾਡਾ ਦੇ ਸੈਕਸਡ ਸੀਮਨ ਦੀ ਬੱਛੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਕਿੰਨੇ ਦਿਨ ਹੋ ਗਏ ਇਸ ਨੂੰ?
ਇਹਨੂੰ ਸੂਈ ਨੂੰ 10 ਦਿਨ ਹੋਏ ਆ ਤੇ ਦੁੱਧ ਹੁਣ ਇਹਦੇ ਮਤਲਬ ਸਟਿਲ ਹੁਣ 20 ਤੋਂ 22 ਲੀਟਰ ਦੁੱਧ ਤਿਆਰ ਆ।
ਠੀਕ ਹੈ ਜੀ। ਠੀਕ ਹੈ, ਕਹਿੰਦਾ ਭਾਵ 20 ਤੋਂ 22 ਲੀਟਰ ਦੁੱਧ ਹਾਜ਼ਰ ਹੈ ਇਸ ਟਾਈਮ।
ਹਾਂਜੀ, ਹਾਜ਼ਰ ਆ ਜਮਾ।
ਠੀਕ ਹੈ ਜੀ।
ਹਾਂਜੀ।
ਆਹ ਤੁਸੀਂ ਦੇਖ ਸਕਦੇ ਹੋ।
ਹਾਂਜੀ।
ਠੀਕ ਹੈ ਜੀ, ਤੋਰੇ ਬਾਹਰ ਨੂੰ। ਤਾਂ ਦੋਸਤੋ ਦੇਖ ਸਕਦੇ ਹੋ, ਕੰਪੈਕਟ ਲੇਵੇ ਦੇ ਵਿੱਚ ਆ ਕੇ ਤੁਸੀਂ ਦੇਖ ਸਕਦੇ ਹੋ, ਐਨ ਸੋਹਣਾ ਮੁੱਠਿਆ ਥਣ ਲੱਗਿਆ ਹੋਇਆ। ਚੋਣ ਚਵਾ ਦੀ ਕਿਵੇਂ ਜੀ?
ਚੋਣ ਦੀ ਇੱਕ ਨੰਬਰ ਆ ਜੀ, ਕੋਈ ਭੂਰ ਛਿੱਟਾ ਨਹੀਂ।
ਠੀਕ ਹੈ ਜੀ। ਤਾਂ ਤੁਸੀਂ ਦੇਖ ਸਕਦੇ ਹੋ, ਐਨ ਰਾਜੀ ਸੰਮੀ ਭਲੀ ਜਿੰਦ ਜਾਣ ਵਾਲੀ ਆ, ਕੱਦ ਕਾਠ ਦੇ ਵਿੱਚ ਆ, ਤੁਸੀਂ ਦੇਖ ਸਕਦੇ ਹੋ। ਐਨ ਇੱਕ ਨੰਬਰ। 10 ਦਿਨ ਹੋਏ ਜੀ ਸੂਈ ਨੂੰ, ਪਿੱਛੇ ਫੀਮੇਲ ਹੈ ਜੀ। ਠੀਕ ਹੈ ਜੀ, ਮੋੜ ਲਿਓ। ਠੀਕ ਹੈ ਜੀ।
ਕੋਈ ਵਪਾਰ ਦਾ ਕੰਮ ਨਹੀਂ ਵੀਰੇ, ਘਰ ਦੀ ਵਹਿੜ ਆ, ਘਰੇ ਪਾਲੀ ਵੀ ਆ।
ਘਰ ਦੀ ਬੈੜ ਤੁਸੀਂ ਦੇਖ ਸਕਦੇ ਹੋ, ਫੇਸ ਕੁਆਲਿਟੀ ਵਗੈਰਾ ਤੁਸੀਂ ਦੇਖ ਸਕਦੇ ਹੋ, ਇੱਕ ਨੰਬਰ।
ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ।
ਆ ਦੇਖ ਲਓ ਜੀ, ਇੱਕ ਦੰਦ ਚੱਕਿਆ ਨੇ ਹੁਣ, ਮੂੰਹੋਂ ਖੀਰੀ ਆ।
ਠੀਕ ਹੈ ਜੀ। ਦੋਨੋਂ ਕੀ ਜਾਣਾ। ਠੀਕ ਹੈ ਜੀ।
ਹਾਂਜੀ।
ਮੁੱਲ ਕੀ ਕਰਦੇ ਜੀ ਆਪਾਂ?
ਮੁੱਲ ਵੀਰੇ ਫੋਨ ਤੇ ਕਰਾਂਗੇ ਜੀ।
ਵਾਜਬ ਹੋਊਗਾ ਜੀ?
ਹਾਂ, ਮੁੱਲ ਵਾਜਬ ਹੋਊਗਾ।
ਠੀਕ ਹੈ ਜੀ।
ਬਾਕੀ ਸੀਲ ਠੰਡੀ ਪੂਰੀ ਆ, ਐਂ ਜਿਵੇਂ ਮਰਜ਼ੀ, ਪਹਿਲਾ ਸੂਆ ਗਾ, ਜਿਵੇਂ ਮਰਜ਼ੀ ਥਣਾਂ ਨੂੰ ਕਰੀ ਚਲੋ।
ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ, ਐ ਪੂਰੇ ਪੂਰੀ ਠੰਡੀ ਬਰਫ ਲੱਗੀ, ਤੁਸੀਂ ਦੇਖ ਸਕਦੇ ਹੋ, ਐਨ ਇੱਕ ਨੰਬਰ ਹੈ।
ਹਾਂ।
ਠੀਕ ਹੈ ਜੀ।
ਹਾਂਜੀ ਹਾਂਜੀ, ਜਮਾਂ ਇੱਕ ਨੰਬਰ।
ਤਾਂ ਮੋਬਾਈਲ ਨੰਬਰ ਬੋਲ ਦਿਓ ਜੀ ਇੱਕ ਵਾਰ।
ਮੋਬਾਈਲ ਨੰਬਰ ਹੈਗਾ 62835 66124।
ਠੀਕ ਹੈ ਜੀ। ਪਿੰਡ ਸੈਦੋ।
ਪਿੰਡ ਸੈਦੋਕੇ, ਨੇੜੇ ਆਪਣੇ ਭਦੌੜ ਪੈਂਦਾ ਇੱਕ ਸਾਈਡ ਤੋਂ, ਇੱਕ ਸਾਈਡ ਤੋਂ ਨਿਹਾਲ ਸਿੰਘ ਵਾਲਾ ਪੈਂਦਾ ਜੀ।
ਠੀਕ ਹੈ ਜੀ। ਤਾਂ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ।
ਹਾਂਜੀ।